ਦੋਸਤੋ, ਅਮਰਗੜ੍ਹ ਖੜੇ ਆ ਤੇ ਦੋਸਤੋ ਇਨਾਮ ਲੱਗ ਗਿਆ ਵੱਡਾ, ਕਹਿੰਦੇ ਲੱਖਾਂ 'ਚ ਇਨਾਮ ਲੱਗ ਗਿਆ। ਤੇ ਇੱਧਰ ਵੇਖ ਲਓ ਆਹ ਕੀ ਹੋ ਰਿਹਾ, ਤੁਸੀਂ ਵੇਖੋ ਮਾੜਾ ਜਿਹਾ। ਲੱਡੂ ਵੰਡੇ ਜਾ ਰਹੇ ਨੇ ਲੋਕਾਂ ਨੂੰ ਕਿਉਂਕਿ ਇਨਾਮ ਲੱਗਿਆ ਬਹੁਤ ਵੱਡਾ। ਤੇ ਬਾਈਆਂ ਦਾ ਅੰਦਰ ਜਾ ਕੇ ਪੰਡਤ ਜੀ ਨਾਲ ਵੀ ਗੱਲਬਾਤ ਕਰਦੇ, ਕੀ ਗੱਲਬਾਤ ਹੈਗੀ, ਆਜੋ ਮਾੜਾ ਜਿਹਾ। ਅਸ਼ ਵੇਖ ਲਓ ਬਲਾ ਤੁਸੀਂ ਯਾਰ। ਪੰਡਤ ਜੀ, ਲੱਡੂ ਵੰਡੇ ਜਾਂਦੇ ਹੋ, ਕੀ ਹੋ ਗਿਆ ਜੀ?
ਹਾਂਜੀ।
ਬੜਾ ਦੱਸੋ ਮਾੜਾ ਜਿਹਾ।
ਲੱਡੂ ਕਾਹਦੇ ਤੇ ਵੰਡੇ ਜਾਂਦੇ ਨੇ? ਖੁਸ਼ੀ 'ਚ ਵੰਡੇ ਜਾਂਦੇ ਨੇ, ਸਗਨਾਂ ਦੇ ਟਾਈਮ ਵੰਡੇ ਜਾਂਦੇ ਨੇ, ਹਾਰ ਵੀ ਪਏ ਨੇ ਆ ਦੇਖੋ।
ਖੁਸ਼ੀ ਤੇ ਵੱਡੇ। ਅੱਛਾ,
ਠੀਕ ਹੈ, ਐਡਵਾਂਸ ਹੀ ਹਾਰਾਂ ਦੇ ਆਪਾਂ ਨੇ ਇਕੱਠੇ ਥੋਕ 'ਚ ਕਹਿ ਦਿੰਦੇ ਨੇ ਹੁਣ, ਕਿਉਂਕਿ ਨੈਕਸਟ ਟਾਈਮ ਡਰਾਅ ਲੱਗੀ ਜਾ ਰਹੇ ਨੇ।
ਠੀਕ ਹੈ। ਹੂੰ ਹੂੰ ਹੂੰ
ਆਹ ਸਾਲ ਦਾ ਦੋ ਹਜ਼ਾਰ ਪੱਚੀ ਦਾ ਪੰਜਵਾਂ ਲੱਖਪਤੀ ਮੇਰੀ ਦੁਕਾਨ ਤੋਂ ਬਣ ਚੁੱਕਿਆ ਜੀ। ਸਟਾਰਟਿੰਗ ਮੈਂ ਇਹ ਦੁਕਾਨ ਦੀ ਆਪਣੇ ਇਹ ਸਾਲ ਦੀ ਇੱਕੀ ਲੱਖ ਤੋਂ ਕਰੀ ਸੀ, ਠੀਕ ਹੈ।
ਮਤਲਬ ਤਿੰਨ ਮਹੀਨਿਆਂ ਚ ਪੰਜਵਾਂ।
ਆਹ ਤਿੰਨ ਮਹੀਨਿਆਂ 'ਚ ਪੰਜਵਾਂ ਲੱਖਪਤੀ ਤੇ ਕਰੋੜਪਤੀ ਬਾਈ ਮਾਰਚ ਨੂੰ ਬਣਨ ਜਾ ਰਿਹਾ, ਠੀਕ ਹੈ ਜੀ।
ਠੀਕ ਹੈ, ਤੇ ਠੀਕ ਹੈ, ਤੇ ਕੌ- ਕੌਣ ਬਣਿਆ ਮਾੜਾ ਦੱਸ ਦਿਓ ਜੀ ਇੱਧਰ।
ਉਹ ਆਪਣੇ ਵੀਰ ਬੈਠੇ ਨੇ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਹੋ ਜੀ?
ਸਤਿ ਸ੍ਰੀ ਅਕਾਲ ਬਾਈ ਜੀ। ਮੈਂ ਮੁਕਤਸਰ ਤੋਂ ਆਇਆ ਜੀ।
ਕਿੰਨੇ ਦਾ ਇਨਾਮ ਲੱਗਿਆ ਜੀ
ਸਵਾ ਦੋ ਲੱਖ ਰੁਪਏ, ਦੋ ਲੱਖ ਪੱਚੀ ਹਜ਼ਾਰ ਦਾ ਇਨਾਮ ਲੱਗਿਆ ਜੀ।
ਤੇ ਕਿੰਨੇ ਪੈਸੇ ਜੀ?
ਹੈਂ ਜੀ? ਮੈਂ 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 ਟਰੈਕਟਰ ਖਰੀਦੀ ਡੇਢ ਸੌ ਰੁਪਏ ਦੀ, ਇੱਕ ਹਜ਼ਾਰ ਪੰਜਾਹ ਦੀ ਖਰੀਦੀਆਂ ਟਿਕਟਾਂ ਅਤੇ ਇਹ ਹਾਂ ਛੇ ਰੁਪਏ ਟਿਕਟ ਵਾਲੀ ਡੇਢ ਸੌ ਦੀਆਂ ਟਿਕਟਾਂ ਖਰੀਦੀਆਂ ਸੀ।
ਟਿਕਟ ਕਿੰਨੇ ਦੀ ਸੀ? ਛੇ ਰੁਪਏ ਦੀ ਟਿਕਟ ਚੋਂ ਛੇ ਰੁਪਏ ਦੀ ਟਿਕਟ, ਠੀਕ ਹੈ।
ਹਾਂਜੀ।
ਮਤਲਬ ਪਹਿਲੀ ਟਿਕਟ ਤੁਸੀਂ ਵੇਚ ਸਕਦੇ ਹੋ, ਸਵਾ ਦੋ ਲੱਖ ਰੁਪਏ ਦਾ ਇਨਾਮ ਲੱਗਿਆ। ਤੇ ਤੁਸੀਂ ਵੀ ਨਾਲ ਨਾਲ ਆਏ ਹੋ ਜੀ?
ਹਾਂਜੀ, ਮੈਂ ਨਾਲ ਆਇਆ ਇਹਨਾਂ।
ਅੱਛਾ, ਤੁਸੀਂ ਪੰਡਤ ਜੀ ਕੋਲ ਆਏ ਸੀਗੇ, ਟਿਕਟ ਪਾ ਕੇ ਗਏ, ਕੀ ਵਿਸ਼ਵਾਸ ਹੋਇਆਗਾ?
ਹੈਂ ਜੀ?
ਵਿਸ਼ਵਾਸ ਹੋਇਆ?
ਵਿਸ਼ਵਾਸ ਪੰਡਿਤ ਜੀ ਦਾ ਬਹੁਤ ਵਿਸ਼ਵਾਸ ਹੈ ਜੀ।
ਤੁਸੀਂ ਟਿਕਟ ਕੀ ਨਾਮ?
ਜੇ ਆਪਾਂ ਲਾਟਰੀ ਪਾਵਾਂਗੇ, ਪੰਜ ਚਾਰ ਸੌ ਰੁਪਇਆ ਖਰਚਾਂਗੇ ਤੇ ਫੇਰ ਹੀ ਆਪਾਂ ਨੂੰ ਲਾਟਰੀ ਨਿਕਲੂਗੀ ਜੀ।
ਹੂੰ, ਠੀਕ ਹੈ ਜੀ।
ਜੇ ਨਾ ਪਾਵਾਂਗੇ ਤਾਂ ਕਿੱਥੋਂ ਨਿਕਲੂਗੀ?
ਕਿੰਨੇ ਟਾਈਮ ਤੋਂ ਪ- ਮਤਲਬ ਪਾ ਰਹੇ ਹੋ ਲਾ ਲਾਟਰੀਆਂ ਜੀ?
ਮੈਨੂੰ ਤਾਂ ਲਾਟਰੀਆਂ ਪੰਡਿਤ ਜੀ ਕੋਲ ਤਾਂ ਮੈਂ ਪਹਿਲੀ ਵਾਰੀ ਪਾਈ ਹੈ ਜੀ।
ਅੱਛਾ,
ਹਾਂਜੀ, ਪਹਿਲਾਂ ਵੈਸੇ ਮੈਂ ਪਾਉਂਦਾ ਹੀ ਰਹਿੰਦਾ ਜੀ ਰੂਟੀਨ 'ਚ।
ਠੀਕ ਹੈ। ਨਿਕਲੀ ਨਹੀਂ ਕਦੇ?
ਪਹਿਲਾਂ ਬਸ ਐਵੇਂ ਕਿ ਕੀ ਸੌ ਰੁਪਇਆ ਨਿਕਲਿਆ, ਕਿ ਦੋ ਸੌ ਰੁਪਇਆ ਨਿਕਲਿਆ, ਇਸ ਤਰ੍ਹਾਂ ਸੀ।
ਠੀਕ ਆ, ਮਾੜਾ ਮੋਟਾ ਨਿਕਲਦਾ ਇਹਦਾ।
ਹਾਂਜੀ ਹਾਂਜੀ।
ਠੀਕ ਹੈ, ਤੇ ਹੁਣ ਖੁਸ਼ ਹੋ ਪੂਰੇ?
ਹਾਂ, ਪੂਰਾ ਖੁਸ਼ ਹਾਂ ਜੀ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ? ਕਈ ਲੋਕੀ ਕਹਿੰਦੇ ਵੀ ਫਰਾਡ ਹੈ, ਠੱਗ ਹੈ, ਇਹ ਹੈ, ਉਹ ਹੈ।
ਨਹੀਂ, ਕੋਈ ਫਰਾਡ ਨਹੀਂ ਜੀ, ਬਿਲਕੁਲ ਸਹੀ ਹੈ ਜਮਾਂ ਪੰਡਿਤ ਜੀ।
ਠੀਕ ਹੈ,
ਹਾਂ, ਸਾਰੇ ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਲੋਕ ਲਾਟਰੀਆਂ ਪਾਓ, ਵਿਸ਼ਵਾਸ ਆ ਪੂਰਾ ਇਹਨਾਂ 'ਤੇ, ਇਨਾਮ ਇਹਨਾਂ ਦਾ ਨਿਕਲਦਾ ਹੀ ਨਿਕਲਦਾ ਜੀ।
ਹੂੰ, ਸਹੀ ਗੱਲ ਹੈ। ਹੂੰ।
ਹਾਂਜੀ।
ਅੱਛਾ ਪੰਡਤ ਜੀ, ਹੋਰ ਕਿਹੜੀਆਂ ਡੇਟਾਂ ਹੁਣ ਚੱਲੀ ਜਾਂਦੀਆਂ ਆਪਣੇ ਦਾ?
ਹੁਣ ਵੀਰੇ ਨੈਕਸਟ ਕਰੰਟ ਆ ਰਿਹਾ ਬਾਈ ਮਾਰਚ ਦਾ ਹੋਲੀ ਬੰਪਰ। ਸਾਰੇ ਵੀਰਾਂ ਨੂੰ ਬੇਨਤੀ ਆ, ਮਿਥੁਨ ਤੇ ਤੁਲਾ ਰਾਸ਼ੀ ਵਾਲਿਆਂ ਨੂੰ ਖਾਸ ਕਰਕੇ, ਵੀ ਆਪਣਾ ਢਾਈ ਕਰੋੜ ਵਾਲਾ ਟਿਕਟ ਜ਼ਰੂਰ ਲੈ ਜਾਓ ਜਲਦੀ ਤੋਂ ਜਲਦੀ।
ਹੂੰ, ਇਹ ਵਾਲਾ।
ਇਹ ਨਾ ਸਮਝਿਓ ਬਾਈ ਤਰੀਕ ਨੂੰ ਮਿਲ ਜੀ, ਇੱਕੀ ਤਰੀਕ ਨੂੰ। ਇਸ ਟਾਈਮ ਕੰਪਨੀ ਚੋਂ ਸਟਾਕ ਖਤਮ ਹੋ ਚੁੱਕਿਆ, ਜੋ ਬਾਜ਼ਾਰ ਦੇ ਵਿੱਚ ਟਿਕਟਾਂ ਹੋਈ ਆ, ਠੀਕ ਆ।
ਹੂੰ,
ਮੇਰੇ ਕੋਲ ਇਹ ਨਹੀਂ ਪਤਾ ਵੀ ਕੱਲ੍ਹ ਨੂੰ ਤੁਹਾਨੂੰ ਟਿਕਟ ਮਿਲੇ ਜਾਂ ਨਾ ਮਿਲੇ।
ਠੀਕ ਹੈ।
ਪਹਿਲਾਂ ਆਓ ਤੇ ਪਹਿਲਾਂ ਲੈ ਕੇ ਜਾਓ ਢਾਈ ਕਰੋੜ ਦਾ ਪ੍ਰਾਈਜ਼, ਠੀਕ ਹੈ ਜੀ।
ਹੂੰ, ਠੀਕ ਹੈ। ਤੇ ਆਉਣ ਵਾ- ਆਉਣ ਵਾਸਤੇ ਕਿੱਥੇ ਆਉਣਾ ਪਊਗਾ ਤੇ ਕਿਹੜੇ ਦਿਨ ਕਿੱਥੇ ਹੋਈ?
ਅਮਰਗੜ੍ਹ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਮੰਗਲਵਾਰ ਨੂੰ ਬਠਿੰਡੇ ਤੇ ਸ਼ਨੀਵਾਰ ਨੂੰ ਲੁਧਿਆਣੇ।
ਹੂੰ, ਤੇ ਕੀ ਲੈ ਕੇ ਆਉਣਾ ਪਊ ਨਾਲ ਜੀ?
ਨਾਲ ਡੇਟ ਆਫ ਬਰਥ, ਜਨਮ ਦਾ ਟਾਈਮ,
ਠੀਕ ਆ। ਤੇ ਜੇਕਰ ਵੀਡੀਓ ਬੰਦੇ ਸ਼ੇਅਰ ਕਰਦੇ ਉਹਨਾਂ ਦਾ ਕੀ ਕਰਦੇ ਹੋ ਜੀ?
ਸੋਨੇ ਦੀ ਅੰਗੂਠੀ, ਸ਼ੇਅਰ ਕਰਨ ਵਾਲੇ ਨੂੰ ਕੀਪੈਡ, ਐਂਡਰਾਇਡ ਮੋਬਾਈਲ, ਕੀਪੈਡ ਪਰ ਦੋ ਸਰਪ੍ਰਾਈਜ਼ ਗਿਫਟ।
ਹਾਂ, ਤੇ ਦੋਸਤੋ ਵੀਡੀਓ ਸ਼ੇਅਰ ਕਰ ਦਿਓ, ਟਿਕਟਾਂ ਪਾਉਣਾ ਤੋਂ ਨਾ ਮਿਲਣੇ ਮਿਲਣੇ, ਵੀਡੀਓ ਸ਼ੇਅਰ ਕਰਨ ਨਾਲ ਵੀ ਮਿਲਣੇ ਹੈਗੇ, ਦੱਬ ਕੇ ਸ਼ੇਅਰ ਕਰ ਦਿਓ।
ਹਾਂਜੀ ਹਾਂ।